ਇੱਥੇ ਐਕਸੀਡੈਂਟ ਦਾ ਖਤਰਾ ਵੀ ਹੋ ਸਕਦਾ ਹੈ, ਕਿਉਂਕਿ ਜਦ ਲੋਕ ਓਵਰਟੇਕ ਕਰਦੇ ਆ ਤੇ ਬਜਰੀ ਨਾਲ ਸਲਿੱਪ ਵੀ ਹੋ ਸਕਦੀ ਗੱਡੀ। ਦੇਖ ਕਿੱਦਾਂ ਠਕ ਠਕ ਹੁੰਦੀ ਹੈ। ਆਹ ਦੇਖੋ, ਮਿੱਟੀ ਵੀ ਸਾਰੀ ਪਈ ਹੋਈ ਹੈ। ਆ ਬਜਰੀਆਂ ਜਿਵੇਂ ਨਿਕਲੀ ਹੋਈਆਂ, ਐਕਸੀਡੈਂਟ ਹੋ ਸਕਦਾ ਹੈ। ਆਹ ਦੇਖੋ, ਕਾਰ ਨਿਕਲੇਗੀ, ਕਿੱਦਾਂ ਸਾਈਡ ਤੋਂ ਨਿਕਲੀ ਹੈ। ਇਹ ਹੁਣ ਸਾਈਕਲ ਇੱਧਰੋਂ ਵੀ ਲੋਕੀ ਜਿਹੜੇ ਹੈਗੇ ਲੰਘਣਗੇ, ਦਿੱਕਤ ਪਰੇਸ਼ਾਨੀ ਆਉਂਦੀ ਹੈ। ਦੇਖੋ, ਇੱਥੋਂ ਵੀ ਗੱਡੀਆਂ ਆ ਰਹੀਆਂ, ਸਾਹਮਣੇ ਕੂੜੇ ਦਾ ਡੰਪ ਹੈ। ਸਿੱਧਾ ਜੋ ਹੈ ਮਿੱਡਾ ਚੌਂਕ ਹੈਗਾ ਜੀ, ਤੇ ਲੋਕੀ ਸਾਈਡ ਸਾਈਡ ਤੋਂ ਲੰਘਦੇ ਨੇ ਤਾਂ ਕਿ ਐਕਸੀਡੈਂਟ ਨਾ ਹੋਵੇ। ਹੁਣ ਈ ਰਿਕਸ਼ਾ ਹੈਗੀ ਹੈ, ਇਹ ਵੀ ਪਲਟ ਸਕਦੀ ਹੈ ਕਿਉਂਕਿ ਸੜਕ ਖਰਾਬ ਹੈ। Ludhiana Information ਦੇਖ ਰਹੇ ਦਰਸ਼ਕਾਂ ਸਵਾਗਤ ਹੈ, ਮੈਂ ਤੁਹਾਨੂੰ ਗੁਪਤਾ। ਅੱਜ ਅਸੀਂ ਆਏ ਹਾਂ ਜੀ ਕੋਚਰ ਮਾਰਕੀਟ ਚੌਂਕ ਦੇ ਕੋਲ। ਇਹ ਜਿਹੜੀ ਪਿੱਛੇ ਸੜਕ ਦੇਖਦੇ ਪਏ ਹੋ, ਇੱਥੇ ਸੁਣਿਆ ਕਿ ਪਾਈਪਾਂ ਜੀ ਪਈ ਹੈਗੀਆਂ, ਜਿਹਦੇ ਕਰਕੇ ਅੱਗੇ ਤੱਕ ਕਿਲੋਮੀਟਰ ਤੱਕ ਜਿਹੜੀ ਸੜਕ ਇੱਦਾਂ ਪੱਟੀ ਹੋਈ ਹੈ। ਇੱਥੇ ਐਕਸੀਡੈਂਟ ਦਾ ਖਤਰਾ ਵੀ ਹੋ ਸਕਦਾ ਹੈ, ਕਿਉਂਕਿ ਜਦ ਲੋਕ ਓਵਰਟੇਕ ਕਰਦੇ ਆ ਤੇ ਬਜਰੀ ਨਾਲ ਸਲਿੱਪ ਵੀ ਹੋ ਸਕਦੀ ਗੱਡੀ, ਐਕਸੀਡੈਂਟ ਦਾ ਖਤਰਾ ਹੈ। ਤੁਹਾਨੂੰ ਦਿਖਾਉਂਦੇ ਆ ਸੜਕ ਦਾ ਕੀ ਹਾਲ ਹੈ। ਪ੍ਰਸ਼ਾਸਨ ਤੋਂ ਅਪੀਲ ਹੈ ਕਿ ਜਲਦ ਤੋਂ ਜਲਦ ਸੜਕ ਨੂੰ ਕੰਪਲੀਟ ਕੀਤਾ ਜਾਵੇ ਤਾਂ ਕਿ ਰਾਹਗੀਰ ਨੂੰ ਦਿੱਕਤ ਨਾ ਆਵੇ ਤੇ ਐਕਸੀਡੈਂਟ ਨਾ ਹੋਵੇ। ਆਓ ਤੁਹਾਨੂੰ ਦਿਖਾਉਂਦੇ ਕੀ ਹਾਲ ਹੈ ਜੀ। ਜਿਵੇਂ ਦਿਖਾ ਦਈਏ, ਸਾਹਮਣੇ ਕੋਚਰ ਮਾਰਕੀਟ ਚੌਂਕ ਹੈਗਾ। ਥੋੜਾ ਆਪਾਂ ਅੱਗੇ ਆਨੇ ਆ, ਸੜਕ ਜਿਹੜੀ ਹੈਗੀ ਹੈ, ਇੱਥੇ ਕੰਮ ਹੋਇਆ ਸੀਗਾ, ਸੜਕ ਅੱਗੇ ਤੱਕ ਕਿਲੋਮੀਟਰ ਤੱਕ ਪੱਟੀ ਹੋਈ ਹੈ। ਤੁਹਾਨੂੰ ਦਿਖਾ ਰਹੇ ਹਾਂ ਲਾਈਵ। ਆ ਦੇਖੋ, ਇੱਥੇ ਬਾਈਕਾਂ ਵਗੈਰਾ ਵੀ ਲੰਘਦੀਆਂ, ਕਾਰਾਂ ਵੀ ਲੰਘਦੀਆਂ, ਲੋਕੀ ਆਪਣਾ ਬਿਜ਼ਨਸ ਵੀ ਕਰਦੇ ਨੇ। ਆ ਦੇਖੋ, ਗੱਡੀ ਜਿਹੜੀ ਲੰਘੀ ਹੈ, ਉਧਰੋਂ ਲੰਘਣੀ ਹੋਈ ਹੈ ਤੇ ਦਿੱਕਤ। ਆ ਰਿਕਸ਼ਾ ਵੀ ਦੇਖੋ ਲੰਘੀ ਹੈ, ਹੁਣ ਇੱਥੋਂ ਵਾਹੀਕਲਸ ਲੰਘਣਗੀਆਂ। ਆਹ ਸੜਕ ਦੇਖੋ ਟੁੱਟੀ ਹੋਈ ਹੈ। ਆਹ ਦੇਖੋ, ਇੱਥੇ ਵੀ ਸੜਕ ਜਿਹੜੀ ਟੁੱਟੀ ਹੋਈ ਹੈਗੀ ਹੈ। ਇਹ ਅੱਗੇ ਤੱਕ ਟੁੱਟੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਮਿੱਡਾ ਚੌਂਕ ਵੱਲ ਜਾ ਰਹੇ ਆ। ਆ ਦੇਖੋ, ਇੱਥੋਂ ਵੀ ਲੋਕੀ ਜਿਹੜੇ ਆਉਂਦੇ ਨੇ, ਸਾਹਮਣੇ ਦੇਖ ਸਕਦੇ ਹੋ, ਇੱਥੋਂ ਕਾਰਾਂ ਵਗੈਰਾ ਆਉਂਦੀ, ਬਾਈਕ ਆਉਂਦੀ, ਪਿੱਛੋਂ ਓਵਰਟੇਕ ਕਰਦੇ ਨੇ ਤੇ ਸਲਿੱਪ ਹੁੰਦੀ ਹੈ ਵਾਹੀਕਲ, ਹੋਰ ਅੱਗੇ ਤੱਕ ਲੈ ਕੇ ਜਾਂਦੇ ਨੇ। ਪੱਤਰਕਾਰ, ਆਹ ਦੇਖ ਸਕਦੇ ਹੋ, ਸੜਕ ਜਿਹੜੀ ਟੁੱਟੀ ਹੋਈ ਹੈ।
ਆਹ ਦੇਖੋ, ਹੁਣ ਲੋਕੀ ਲੰਘਦੇ ਨੇ। ਆਹ ਦੇਖੋ, ਹੁਣ ਚੌਂਕ ਜਿਹਾ ਹੈਗਾ, ਇੱਥੋਂ ਵੀ ਗੱਡੀਆਂ ਲੰਘਦੀਆਂ, ਇੱਥੋਂ ਵੀ ਲੰਘਦੀਆਂ, ਮਿੱਡਾ ਚੌਂਕ ਵੱਲ ਜਾ ਰਹੇ ਨੇ। ਹੁਣ ਦੇਖੋ, ਜਿਹੜੀ ਹੁਣ ਗੱਡੀ ਜਿਹੜੀ ਲੰਘੇਗੀ, ਇੱਧਰ ਜਾਏਗੀ ਤੇ ਇੱਥੇ ਜਿਹੜੀ ਸੜਕ ਹੈਗੀ ਹੈ, ਇਹਨੂੰ ਜ਼ਰੂਰ ਕੰਪਲੀਟ ਹੋਣਾ ਚਾਹੀਦਾ ਹੈ। ਕੰਮ ਜ਼ਰੂਰ ਸਰਕਾਰ ਨੇ ਕੀਤਾ। ਆਹ ਦੇਖੋ, ਆਹ ਜਿਵੇਂ ਹੈਗੀ ਆ ਸੜਕ, ਇਹ ਅੱਗੇ ਤੱਕ ਜਿਹੜੀ ਇਦਾਂ ਹੀ ਚੱਲਦੀ ਹੈ। ਦੇਖੋ, ਬਜਰੀ ਜੀ ਨਿਕਲੀ ਹੋਈ ਹੈ। ਆਹ ਦੇਖੋ, ਪਿੱਛੋਂ ਕਾਰਾਂ ਵਗੈਰਾ ਆਉਂਦੀਆਂ। ਇੱਥੋਂ ਜਿਹੜੀ ਸੜਕ ਟੁੱਟੀ ਹੈ, ਲੋਕੀ ਜਿਹੜੀ ਸਾਈਡ ਤੋਂ ਤੇ ਨਿਕਲੂਗੇ ਤੇ ਇਹਦੇ ਨਾਲ ਹੁੰਦਾ ਹੈ ਕਿ ਅਗਰ ਕੋਈ ਤੇਜ਼ ਆਂਦੀ ਹੈ, ਸਕਿੱਟ ਹੋ ਕੇ ਗੱਡੀ, ਐਕਸੀਡੈਂਟ ਦਾ ਖਤਰਾ ਬਣਿਆ ਰਹਿੰਦਾ ਹੈ। ਤੁਸੀਂ ਦੇਖ ਸਕਦੇ ਹੋ, ਕਾਫੀ ਗੱਡੀਆਂ ਇੱਥੋਂ ਲੰਘਦੀਆਂ। ਸਿੱਧਾ ਜੋ ਹੈ ਮਿੱਡਾ ਚੌਂਕ ਹੈਗਾ ਜੀ। ਇਹ ਤੁਹਾਨੂੰ ਕੋਚਰ ਮਾਰਕੀਟ ਚੌਂਕ ਤੋਂ ਮਿੱਡਾ ਚੌਂਕ ਲੈ ਕੇ ਜਾ ਰਹੇ ਹਾਂ। ਆਹ ਦੇਖੋ, ਇਹ ਚੌਂਕ ਵੀ ਹੈਗਾ, ਇੱਥੋਂ ਵੀ ਗੱਡੀਆਂ ਆਉਂਦੀਆਂ, ਇੱਥੋਂ ਵੀ ਆਉਂਦੀਆਂ। ਸਾਹਮਣੇ ਜਿਵੇਂ ਗੱਡੀ ਆ ਰਹੀ ਹੈ, ਇੱਧਰ ਜਾਏਗੀ। ਆ ਜਿਵੇਂ ਹੈਗਾ ਤੇ ਆ ਤੁਸੀਂ ਦੇਖ ਸਕਦੇ ਹੋ ਕਿਵੇਂ ਪੱਥਰ ਜੇ ਨਿਕਲੇ ਹੋਏ ਨੇ, ਇੱਥੇ ਵੀ ਹੈ। ਸਰਕਾਰ ਤੋਂ ਅਪੀਲ ਹੈ ਕਿ ਸੜਕ ਜਿਹੜੀ ਬਣਾਈ ਜਾਣੀ ਚਾਹੀਦੀ ਹੈ। ਇਹ ਦੇਖੋ ਜੀ, ਆਹ ਹੁਣ ਸੜਕ ਜਿਹੜੀ ਹੈਗੀ ਇੱਥੋਂ ਮਿਡਲ ਤੋਂ ਆ ਗਈ ਹੈ। ਹੁਣ ਇਹ ਸਾਈਕਲ ਇੱਧਰੋਂ ਵੀ ਲੋਕੀ ਜਿਹੜੇ ਹੈਗੇ ਲੰਘਣਗੇ, ਦਿੱਕਤ ਪਰੇਸ਼ਾਨੀ ਆਉਂਦੀ ਹੈ। ਦੇਖੋ, ਇੱਥੋਂ ਵੀ ਗੱਡੀਆਂ ਆ ਰਹੀਆਂ, ਸਾਹਮਣੇ ਕੂੜੇ ਦਾ ਡੰਪ ਹੈ। ਆਹ ਦੇਖੋ, ਹੁਣ ਗੱਡੀਆਂ ਜਿਹੜੀ ਲੰਘਣਗੀਆਂ। ਆਹ ਬਿਲਕੁਲ ਤੁਸੀਂ ਦੇਖ ਰਹੇ ਹੋ, ਸੜਕ ਤਾਂ ਖਰਾਬ ਹੈਗੀ ਆ। ਮਿੱਡਾ ਚੌਂਕ ਵੱਲ ਜਾ ਰਹੇ ਆ, ਉੱਥੇ ਤੱਕ ਦੂਰ ਤੱਕ ਸੜਕ ਬਣੀ ਹੋਈ ਹੈ, ਦੇਖ ਸਕਦੇ ਹੋ। ਇੱਥੇ ਵੀ ਆਹ ਵੀ ਸੜਕ ਹੈਗੀ ਹੈ, ਪੂਰਾ ਮਿੱਡਾ ਚੌਂਕ ਤੱਕ ਸੜਕ ਖਰਾਬ ਹੈ, ਕਾਰਾਂ ਵਗੈਰਾ ਲੰਘਦੀਆਂ। ਦੇਖੋ, ਹੁਣ ਇੱਥੇ ਮਾਰਕੀਟ ਵੀ ਹੈਗੀ, ਇੱਥੋਂ ਕਾਰਾਂ ਜਿਵੇਂ ਲੰਘਣਗੀਆਂ, ਵੱਡੀ ਵੱਡੀ ਜੀਪਾਂ ਲੰਘਦੀਆਂ, ਕਿਉਂਕਿ ਲੋਕੀ ਇੱਥੋਂ ਨਹੀਂ ਲੰਘਦੇ, ਸ਼ਾਰਟ ਹੋ ਗਈ ਹੈ ਸੜਕ ਜਿਹੜੀ ਹੈ, ਤੇ ਲੋਕੀ ਸਾਈਡ ਸਾਈਡ ਤੋਂ ਲੰਘਦੇ ਨੇ ਤਾਂ ਕਿ ਐਕਸੀਡੈਂਟ ਨਾ ਹੋਵੇ। ਹੁਣ ਈ ਰਿਕਸ਼ਾ ਹੈਗੀ ਹੈ, ਇਹ ਵੀ ਪਲਟ ਸਕਦੀ ਹੈ ਕਿਉਂਕਿ ਸੜਕ ਖਰਾਬ ਹੈ। ਜਲਦ ਤੋਂ ਜਲਦ ਇਹ ਸੜਕ ਕੰਪਲੀਟ ਹੋ ਜੇ ਲੋਕਾਂ ਨੂੰ, ਤਾਂ ਕਿ ਦਿੱਕਤ ਪਰੇਸ਼ਾਨੀ ਨਾ ਆਵੇ। ਹੁਣ ਅਸੀਂ ਜਾ ਰਹੇ ਹਾਂ ਜੀ, ਇੱਥੇ ਵੀ ਲੋਕੀ ਆਉਂਦੇ ਨੇ।
ਆ ਸਾਰੀ ਦੇਖੋ ਬਣੀ ਹੈ, ਤੁਹਾਨੂੰ ਸਾਰੀ ਵੀਡੀਓ ਦਿਖਾਈ ਹੈ। ਇਹ ਲੰਬੀ ਸਾਰੀ ਬਣੀ ਹੋਈ ਹੈ ਜੀ, ਕਿਲੋਮੀਟਰ 1.5 ਕਿਲੋਮੀਟਰ ਦੀ ਬਣੀ ਹੋਈ ਹੈ, ਠੀਕ ਹੋਣੀ ਚਾਹੀਦੀ ਹੈ। ਇੱਥੇ ਤੱਕ ਬਣੀ ਹੋਈ ਹੈ। ਆਹ ਦੇਖੋ ਜੀ, ਮਿੱਡਾ ਚੌਂਕ ਆ ਗਿਆ। ਮਿੱਡਾ ਚੌਂਕ ਤੁਹਾਨੂੰ ਲੈ ਕੇ ਆਏ ਆ, ਕੋਚਰ ਮਾਰਕੀਟ ਚੌਂਕ ਤੋਂ ਥੋੜ੍ਹੇ ਅੱਗੇ ਤੋਂ ਲੈ ਕੇ, ਕੋਚਰ ਮਾਰਕੀਟ ਚੌਂਕ ਦੇ ਥੋੜ੍ਹੇ ਅੱਗੇ ਤੋਂ ਲੈ ਕੇ ਇੱਥੇ ਆਏ ਆ। ਆਹ ਦੇਖੋ ਮਿੱਡਾ ਚੌਂਕ, ਇੱਥੇ ਸੜਕ ਖਰਾਬ ਹੈਗੀ ਹੈ, ਇੱਥੇ ਤੇ ਦਿਖਾਇਆ। ਆਹ ਦੇਖੋ ਜੀ, ਸਾਹਮਣੇ ਉਹ ਦੂਰ ਤੱਕ ਸੜਕ ਜਿਹੜੀ ਹੈ ਖਰਾਬ ਹੈਗੀ ਹੈ। ਤੇ ਉਮੀਦ ਕਰਦੇ ਹਾਂ ਪ੍ਰਸ਼ਾਸਨ ਇਹ ਸੜਕ ਜਿਹੜੀ ਕੰਪਲੀਟ ਕਰੇਗੀ, ਤਾਂ ਕਿ ਲੋਕਾਂ ਨੂੰ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਏਗਾ, ਕਿਉਂਕਿ ਸੜਕ ਕੰਮ ਕੀਤਾ ਸੀ ਪਾਈਪਾਂ ਦਾ, ਹੁਣ ਸੜਕ ਨਵੀਂ ਬਣਨੀ ਚਾਹੀਦੀ ਹੈ ਜਲਦ ਤੋਂ ਜਲਦ। ਲੋਕਾਂ ਨੂੰ ਬੜੀ ਪਰੇਸ਼ਾਨੀ ਹੁੰਦੀ ਹੈ, ਓਵਰਟੇਕ ਕਰਨ ਵੇਲੇ ਗੱਡੀ ਸਲਿੱਪ ਵੀ ਕਰ ਸਕਦੀ ਹੈ। ਇਹ ਮਿੱਡਾ ਚੌਂਕ ਤੋਂ ਲੈ ਕੇ ਹੁਣ ਤੁਹਾਨੂੰ ਕੋਚਰ ਮਾਰਕੀਟ ਵੱਲ ਲੈ ਕੇ ਜਾ ਰਹੇ ਹਾਂ। ਹੁਣ ਦੇਖੋ, ਇੱਥੇ ਐਕਟਿਵਾ ਵੀ ਲੰਘੇਗੀ, ਦੇਖ ਕਿੱਦਾਂ ਠੱਕ ਠੱਕ ਹੁੰਦੀ ਹੈ। ਆਹ ਦੇਖੋ, ਮਿੱਟੀ ਵੀ ਸਾਰੀ ਪਈ ਹੋਈ ਹੈ। ਆ ਬਜਰੀਆਂ ਜਿਵੇਂ ਨਿਕਲੀ ਹੋਈਆਂ, ਐਕਸੀਡੈਂਟ ਹੋ ਸਕਦਾ ਹੈ। ਆਹ ਦੇਖੋ, ਹੁਣ ਕਾਰ ਨਿਕਲੇਗੀ, ਕਿੱਦਾਂ ਸਾਈਡ ਤੋਂ ਨਿਕਲੀ ਹੈ, ਜਗ੍ਹਾ ਵੀ ਛੋਟੀ ਹੋ ਗਈ ਹੈ। ਆਹ ਦੇਖੋ ਕਿਵੇਂ ਸੜਕ ਜੀ ਹੈਗੀ ਆ, ਕੰਮ ਜ਼ਰੂਰ ਹੋਇਆ ਤੇ ਪੂਰਾ ਸਹੀ ਹੋ ਜੇ। ਆਹ ਦੇਖੋ, ਹੁਣ ਇੱਥੇ ਚੌਂਕ ਜਿਹਾ ਆ ਗਿਆ, ਕਾਰਾਂ ਲੰਘ ਰਹੀਆਂ, ਨਿਕਲਣਗੀਆਂ, ਥੋੜਾ ਸਾਈਡ ਤੋਂ ਲੰਘਣਾ ਪੈ ਰਿਹਾ। ਇੱਥੇ ਚੌਂਕ ਵੀ ਹੈਗਾ, ਦੇਖ ਸਕਦੇ ਹੋ, ਇੱਥੋਂ ਵੀ ਗੱਡੀਆਂ ਆਉਂਦੀਆਂ। ਆ ਦੇਖ ਸਕਦੇ ਹੋ, ਇੱਥੋਂ ਵੀ ਗੱਡੀ ਮੁੜੇਗੀ। ਆਹ ਦੇਖੋ, ਇੱਥੇ ਵੀ ਸੜਕ ਜਿਹੜੀ ਹੈਗੀ ਖਰਾਬ ਜੀ ਹੈਗੀ ਹੈ। ਆ ਮਿੱਡਾ ਚੌਂਕ ਤੋਂ ਕੋਚਰ ਮਾਰਕੀਟ ਚੌਂਕ ਤੱਕ ਦੀ ਵੀਡੀਓ ਦਿਖਾ ਰਹੇ ਹਾਂ। ਆਹ ਦੇਖੋ, ਸਾਹਮਣੇ ਟ੍ਰੈਫਿਕ ਜਿਹੜੀ ਆ ਰਹੀ ਹੈ। ਕਾਰਾਂ ਵਗੈਰਾ ਨਿਕਲਣਗੀਆਂ। ਉਮੀਦ ਕਰਦੇ ਹਾਂ ਜਲਦ ਤੋਂ ਜਲਦ ਇਹ ਸੜਕ ਬਣ ਜਾਏਗੀ। ਥੋੜੀ ਜੀ ਪਾਰਟ ਹੈਗਾ, ਰਿਪੇਅਰ ਹੋ ਜਾਏਗਾ, ਤਾਂ ਕਿ ਲੋਕਾਂ ਨੂੰ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਏਗਾ। ਤੁਹਾਨੂੰ ਸਾਰਾ ਦਿਖਾਇਆ ਜੀ, ਕੋਚਰ ਮਾਰਕੀਟ ਚੌਂਕ ਤੋਂ ਲੈ ਕੇ ਮਿੱਡਾ ਚੌਂਕ ਤੱਕ ਟੁੱਟੀ ਸੜਕ ਤੇ ਮਿੱਡਾ ਚੌਂਕ ਤੋਂ ਲੈ ਕੇ ਕੋਚਰ ਮਾਰਕੀਟ ਚੌਂਕ ਦੇ ਨੇੜੇ ਤੱਕ ਕਿਵੇਂ ਸੜਕ ਹੈਗੀ ਹੈ, ਲੋਕੀ ਆਉਂਦੇ ਨੇ।
ਤੁਸੀਂ ਦੇਖ ਸਕਦੇ ਹੋ, ਇਹ ਸੜਕ ਜਿਹੜੀ ਅੱਗੇ ਤੱਕ ਜਾਏਗੀ। ਉਮੀਦ ਕਰਦੇ ਹਾਂ ਸੜਕ ਜਿਹੜੀ ਕੰਪਲੀਟ ਹੋਏਗੀ ਜਲਦ ਤੋਂ ਜਲਦ। ਆਏ ਲੋਕੀ ਇੱਥੋਂ ਲੰਘਣਗੇ ਤੇ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਏਗਾ ਇਸ ਤੋਂ ਲੰਘਣ ਵੇਲੇ। ਜਿਵੇਂ ਹੀ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਤੁਹਾਨੂੰ ਸੜਕ ਦਿਖਾਈ ਹੈ ਜੀ, ਪਾਈਪਾਂ ਪਈ ਸੀਗੀਆਂ ਪਾਣੀ ਦੀਆਂ ਤੇ ਉਸ ਤੋਂ ਬਾਅਦ ਸੜਕ ਜਿਹੜੀ ਹੈਗੀ, ਕੰਮ ਹੋਣਾ ਚਾਹੀਦਾ ਕੰਪਲੀਟ। ਲੋਕੀ ਜਦ ਓਵਰਟੇਕ ਕਰਦੇ ਨੇ, ਬਾਈਕ ਜਿਹੜੀ ਹੈਗੀ ਹੈ, ਕਾਰਾਂ ਜਿਹੜੀ ਹੈਗੀਆਂ, ਸਾਈਡ ਤੋਂ ਲੰਘਦੀਆਂ, ਲੋਕਾਂ ਨੂੰ ਜਗ੍ਹਾ ਘੱਟ ਮਿਲਦੀ ਹੈ ਤੇ ਐਕਸੀਡੈਂਟ ਦਾ ਖਤਰਾ ਵੀ ਰਹਿੰਦਾ ਹੈ। ਇਹ ਤੁਹਾਨੂੰ ਲੈ ਕੇ ਦੀ ਖਬਰ, ਉਮੀਦ ਕਰਦੇ ਹਾਂ ਸਰਕਾਰ ਜਲਦ ਤੋਂ ਜਲਦ ਸੜਕ ਬਣਾਏਗੀ। ਮਿਲਦੇ ਹਾਂ ਤੁਹਾਨੂੰ ਅਗਲੀ ਵਾਰੀ।